ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ,
ਪਹਿਲਾਂ ਵੀ ਪੀਤਾ, ਫੇਰ ਡੈ ਵੀ ਪੀਣ।
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਮੱਝਾਂ ਹੀ ਵਿਖਾਉਣੀਆਂ ਵਾ, ਛੇ ਮੱਝਾਂ ਦਿਖਾਉਣੀਆਂ ਵਾ, ਛੇ ਦੀਆਂ ਛੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਅੱਜ ਸਾਰੀਆਂ ਮੱਝਾਂ ਸੂਈਆਂ ਜੀ?
ਸਾਰੀਆਂ ਸੂਈਆਂ, ਦੋ ਮਈਆਂ ਹੁਣੇ ਸੂਈਆਂ, ਇੱਕ ਤਾਂ ਸਵੇਰੇ ਸੂਈ ਹੈ, ਇੱਕ ਨੂੰ ਘੰਟਾ ਹੋਇਆ ਸੂਈ ਨੂੰ।
ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਸ਼ਰਾਰ ਫਿਰ ਜਿਹੜੀ ਹੁਣੇ ਸੂਈ ਆ?
ਤਿੰਨਾਂ ਮਈਆਂ ਮਗਰ ਕੱਟੀ ਹੈ, ਤਿੰਨਾਂ ਮਗਰ ਹੀ ਕੱਟੀਆਂ,
ਅੱਛਾ, ਤਿੰਨ ਮਗਰ ਕੱਟਾ ਤੇ ਤਿੰਨ ਮਗਰ ਕੱਟੀ।
ਤਿੰਨਾਂ ਮਗਰ ਹੀ ਕੱਟੀਆਂ।
ਠੀਕ ਹੈ ਜੀ। ਤੇ ਤੇ ਆਹ ਤੇ ਜੀ ਚਲੋ ਹੁਣੇ ਸੂਈ ਆ।
ਇੱਕ ਮਗਰ ਤਾਂ ਬਹੁਤ ਟੌਪ ਦੀ ਕੱਟੀ ਹੈ। ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਆ?
ਦੁੱਧ ਵੀਰ ਜੀ ਬਾਰਾਂ ਕਿਲੋ ਦੇ ਜੂਗੀ, ਬਾਰਾਂ ਕਿਲੋ ਦੇ ਬਾਹਰ ਹੀ ਦਊਗੀ।
ਅੱਛਾ,
ਚਲੋ ਬਾਰਾਂ ਕਿਲੋ ਮੰਨ ਕੇ ਕੋਈ ਵੀਰ ਲੈ ਲੇ, ਥਣ ਥੁਣ ਚੰਗਾ ਆ।
ਥਾਣੇ ਕਰੀ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਇਹਦੇ।
ਬਾਕੀ ਚੋਣ ਜਾਂ ਧਾਰਾ ਮਾਰੀ, ਬੜੀ ਚੋਣ ਸਾਫ ਆ।
ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ, ਠੰਡੀ ਧੀਰੀ ਆ ਮੱਝ ਉਤਰਾ। ਅਜੇ ਆ ਵੀ ਚਲੋ ਥਾਣਾ ਜੇ ਸਾਫ਼ ਕਰਨ ਵਾਲੇ ਆ, ਜੇ ਬੱਚਾ ਨਹੀਂ ਲਾਇਆ।
ਹਾਂ, ਕੋਈ ਦਵਾਈ ਆ,
ਹਾਂ, ਦੇਖ ਸਕਦੇ ਉਤਰਾ ਸਾਫ਼ ਆ ਧਾਰ,
ਬਿਲਕੁਲ ਸਾਫ ਆ ਤੇ
ਅਜੇ ਪਹਿਲੀਆਂ ਧਾਰਾਂ ਕੱਢਣ ਦੇ ਆ। ਆਹ ਦੇਖ ਸਕਦੇ ਜੀ।
ਬਿਲਕੁਲ ਆ ਜਾਂਦਾ ਕਈ ਅੱਗੇ।
ਠੀਕ ਹੈ, ਤੋਰੋ ਫਿਰ ਇੱਕ ਵਾਰੀ।
ਵੇਖੋ ਇੱਧਰ, ਬਹੁਤ ਚੋਣ ਸਾਫ ਆ।
ਇਹਦੇ ਮਗਰ ਕੱਟਾ ਜੇ,
ਕਟਾ ਕਟਾ
ਥੋੜਾ ਡਰਦੀ ਡਰਦੀ ਜੀ ਹੁਣੇ ਸੂਈ ਹੈ ਜੇ। ਬਾਕੀ ਥੱਲਿਓਂ ਚੰਗੀ ਬਣ ਗਈ ਹੈ। ਉਧਰ
ਆਦਾ ਕੋਈ ਸਹੀ ਹੈ ਬੱਚਾ। ਹਾਂ
ਅੱਜ ਲੈ ਆਓ ਇੱਕ ਵਾਰੀ, ਦੂਰ ਤੋਂ ਹੀ ਦੇਖ ਸਕਦੇ ਜੀ। ਬਾਕੀ ਸੋਹਣੀ ਝੋਟੀ ਫੱਬਦੀ ਆ ਉਤਰਾ, ਇਹ ਆ ਵੀ ਚਲੋ ਤਾਜੀ ਸੂਈ ਆ ਤੇ ਥੋੜੀ ਲੱਪੇ ਲੁੱਪੇ 'ਚ ਆ,
ਹਾਂ, ਦੋਨੋਂ ਵੇਖੋ ਵੱਡਾ ਵਿਰਲਾ ਬੜਾ
ਥੱਲਿਓਂ ਚੰਗੀ ਭਰ ਗਈ ਆ। ਆਹ ਦੇਖ ਸਕਦੇ ਜੀ।
ਹਾਂ ਕੀ ਆ ਵੇਖੋ,
ਭਾਵੇਂ ਫੇਰ ਬਹਿ ਜਾ ਥੱਲੇ।
ਵੇਖੋ
ਬਾਕੀ ਸਾਫ਼ ਧਾਰਿਆ ਉਹਦੇ ਉਤਨਾ ਕਈ ਵਾਰੀ ਚਲੋ ਕੁਛ ਆ ਜਾਂਦਾ ਗਾੜੀ।
ਵੇਖੋ ਤਾਂ ਹਾਂ ਤਾਂ ਇੱਧਰ ਦੇਖੋ ਕਿਤੇ ਨਾ ਵੇਖੋ
ਤੇ ਦੱਸੀਏ ਵੀਰ ਇਹਦਾ ਮੁੱਲ ਫਿਰ ਆਪਾਂ। ਠੀਕ ਜੇ ਵੀਰ ਜੀ।
ਮੋਟਰ ਹੀ ਲੱਗੀ ਹੈ ਮਹੀਨੇ ਵਾਲਾ ਚੋਲੇ ਤੇ ਵੇਖੋ
ਬਾਕੀ ਗਾੜ ਵੀ ਚੰਗੀ ਹੋਊਗੀ ਇਹਦੀ।
ਵੇਖੋ ਕਦਾਂ ਲਗਾਉਣ ਦੇ ਵੱਲ ਖਾਓ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਬਿਆਸੀ ਹਜ਼ਾਰ, ਬਿਆਸੀ ਹਜ਼ਾਰ, ਦੋ ਅੱਸੀ ਜੋ ਛੋੜ ਅਠੱਤਰ ਹਜ਼ਾਰ ਦੀ ਝੋਟੀ ਦੇ।
ਕਿੰਨਾ? ਅੱਸੀ ਦੇ ਦਈਏ। ਅੱਛਾ, ਅਠੱਤਰ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਨ।
ਔਰ ਇਹਨਾਂ ਦਾ ਝੋਟੀ ਬੜੀ ਚੰਗੀ ਹੈ ਵੀਰ ਜੀ।
ਠੀਕ ਹੈ ਜੀ। ਇੱਕ ਵਾਰੀ ਕਰਿਓ ਪਿੱਛੋਂ ਇੱਧਰ ਨੂੰ ਫਿਰ।
ਉਵੇਂ ਬੇਟਾ ਤੇ ਯਾਰ ਚੱਲੀ ਓਏ।
ਹਾਂ ਦੇਖ ਸਕਦੇ ਇਤਨਾ ਚੱਲ ਥੱਲੇ ਚੰਗੀ ਖੁੱਲੀ ਤਿਆਰ ਹੋਈ ਹੈ।
ਦੁੱਧ ਉਹ ਕਹਿੰਦੇ ਪਹਿਲਾਂ ਦੇ ਬਾਰਾਂ ਕਿਲੋ ਦਿੱਤਾ, ਚਲੋ ਹੁਣ ਵੀ ਬਾਰਾਂ ਕਿਲੋ ਦੁੱਧ ਬੜਾ ਦੁੱਧ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਅੱਜ ਹੀ ਸੂਈ ਹੈ।
ਇਹ ਵੀ ਸਵੇਰੇ ਸੂਈ ਹੈ ਜੇ। ਹਾਂਜੀ, ਇਹਦੇ ਮਗਰ ਵੀ ਕੱਟਾ ਜੇ।
ਹਾਂ ਦੇਖ ਸਕਦੇ ਜੀ, ਇਹਦੇ ਮਗਰ ਵੀ ਕੱਟਾ ਆ ਗਿਆ ਜੀ।
ਆ ਧਾਰਾਂ ਮਾਰੀ ਉਹਦੀਆਂ, ਇਹਦੀ ਵੀ ਧਾਰ ਬੜੀ ਸਾਫ਼ ਹੈ।
ਹਾਂ ਦੇਖ ਸਕਦੇ ਜੀ, ਥੱਲੇ ਚੰਗੀ ਖੁੱਲੀ ਤਿਆਰ ਹੋਈ ਹੈ ਇਹ ਵੀ। ਹਾਂ ਦੇਖ ਸਕਦੇ ਜੀ ਇਹਦਾ ਚਵਾ ਵੀ ਠੀਕ ਹੈ, ਛੱਡ ਦੋ ਵੀਰ ਜੀ। ਤੇ ਬਾਕੀ ਆਹ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ ਜੀ ਚੰਗੀਆਂ ਵਾ। ਤੇ ਅਗਲੇ ਪਿਛਲੇ ਥਣਾਂ ਦਾ ਜਿਹੜਾ ਸਾਈਜ਼ ਦੇਖ ਸਕਦੇ ਜੀ, ਸਾਈਜ਼ ਲਗਭਗ ਇੱਕੋ, ਦੋਵੇਂ ਅਗਲੇ ਪਿਛਲੇ ਥਣ ਜਿਹੜੇ ਸਾਈਜ਼ ਦੇ ਇੱਕੋ ਜਿਹੇ ਆ।
ਜਾਣਦੇ ਸਾਰੇ ਮੈਂ ਦੁੱਧ ਜਾਂ ਮੱਖੀਆਂ ਕੋਲ ਨਹੀਂ ਬੱਚੇ ਦੀ ਕੱਢ ਚੱਲੀ ਓਏ।
ਤੇ ਆ ਕਰੀ ਹਵਾਨਾ ਦੇਖ ਸਕਦੇ ਆ। ਪੂਛ ਫੜਿਓ ਵੀਰ ਜੀ ਇਹਦੀ ਇੱਕ ਮਿੰਟ। ਹਾਂ ਦੇਖ ਸਕਦੇ ਜੀ, ਥੱਲੇ ਵੀ ਚੰਗੀ ਤਿਆਰ ਹੋ ਗਈ। ਇਹ ਕਿੰਨਾ ਦੁੱਧ ਕੱਢੀ ਜਾਊਗੀ ਵੀਰ ਜੀ?
ਦੁੱਧ ਵੀਰ ਜੀ ਇਹ ਵੀ ਤੇਰਾ ਜੋ ਕਿਲੋ ਦਾ ਦਿੰਦੀ, ਚਲੋ ਬਾਰਾਂ ਕਿਲੋ ਦੇ ਦੇ, ਕੱਟਾ ਦਿੱਤਾ ਜੇ। ਦੁੱਧ ਬਾਰਾਂ ਕਿਲੋ ਤੋਂ ਬਾਹਰ ਦੇ ਜੂਗੀ ਵੀਰ ਜੀ। ਮੈਂ
ਇਹ ਵੀ ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਦਈ ਜਾਊਗੀ।
ਇਹਨਾਂ ਨੂੰ ਕਿਹੜੇ ਟਾਈਮ ਲੱਗੇ, ਬਣੀ ਬਣੀ ਮਈ ਇਹ ਕਟਾ ਕੁਟਾ ਅੱਗੇ ਮਾੜਾ ਮਾੜਾ ਨਹੀਂ ਆਇਆ, ਥੋੜੀ ਕੁ ਚੋਈ ਐਵੇਂ ਕਿਲੋ ਖਾਂਦੀ
ਅਜੇ ਇੱਕੋ ਹੀ ਚਵਾਈ ਕਹਿੰਦੇ ਕੀਤੀ ਆ,
ਲੈ ਆ
ਬਾਕੀ ਅੱਜ ਹੀ ਸੂਈ ਆ।
ਬੱਚਾ ਤਾਂ ਸਾਲ ਦੇ ਉਰਲੇ ਕੁੰਡੇ ਤੇ ਬੰਦੇ ਨੂੰ ਉਰਲੇ ਦੇ।
ਤੇ ਆਹ ਦੇਖ ਸਕਦੇ ਜੇ ਹਵਾਨਾ ਇਹਦਾ, ਆਹ ਫਿਰ ਤੋਂ ਦੇਖ ਸਕਦੇ ਜੇ ਇੱਕ ਵਾਰੀ।
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਅੱਸੀ ਹਜ਼ਾਰ ਦੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਹੋਰ ਕਰ ਦਈਏ ਮਨ, ਦੋ ਹਜ਼ਾਰ ਛੱਡ ਦਈਏ, ਬਹੱਤਰ ਦੀ ਦੇ ਦਈਏ।
ਦੱਸੋ ਕਿੰਨਾ? ਬਹੱਤਰ ਹਜ਼ਾਰ ਦੀ ਦੇ ਦਾਂ ਦੇ ਦਾਂ।
ਚਲੋ ਠੀਕ ਹੈ ਜੀ। ਤੇ ਆਹ ਬੱਚਾ ਜੀ ਇਹਦਾ, ਤੇ ਆਹ ਵੀ ਮੱਝ ਸੂਈ ਸਵਾਈ ਹੈ।
ਇਹ ਵੀ ਸੂਈ ਜੀ ਵੀਰ ਜੀ ਪਰਸੋਂ ਦੀ, ਕੱਟੀ ਕੱਟੀ।
ਇਹਦੇ ਮਗਰ ਕੱਟੀ ਜੇ, ਇਹਦੇ ਮਗਰ ਕੱਟੀ ਆ।
ਇਹ ਕੋਲ ਬੋਲਾ ਅੱਠ ਨੌ ਕਿਲੋ ਜਾਂ ਨੌ ਕਿਲੋ ਹੋਣਾ ਦੁੱਧ, ਮੈਂ ਬਾਰਾਂ ਤੇਰਾਂ ਕਿਲੋ ਦੇ ਉਹ ਵੀ ਵੱਡੀ ਮਈ ਆ।
ਆ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਨੌ ਕਿਲੋ ਤੋਂ ਵੇਟ, ਨੌ ਕਿਲੋ ਤੋਂ ਬਾਹਰ ਹੀ ਹੋਊਗਾ ਬੋਲਾ ਭਾਈ ਏਦਾਂ।
ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਤੇਰਾਂ ਕਿਲੋ ਵੀ ਦੇ ਸਕਦੀ, ਚੌਦਾਂ ਵੀ ਦੇ ਸਕਦੀ, ਬਾਰਾਂ ਦੇ ਦਊਗੀ ਨਾ ਜਿਹੜੀ ਮਈ ਆ। ਵੇਖੋ ਮਈ ਕਿੱਡੀ ਆ, ਪਰ ਆਰਾਮ ਦੇ ਆ, ਸਿੱਧੀ ਤਾਰ ਲੈਣੀ ਸੀ,
ਤੈਨੂੰ ਆਖਿਆ ਥਾਂ ਉਧਰ ਥੋੜਾ ਹੀ ਤੋਂ।
ਐ ਸਿੱਧੀ ਤਾਰ ਲੈਣੀ ਥਾਂ ਐਵੇਂ ਤੋਂ। ਵੇਖੋ ਮੈਂ
ਬਾਕੀ ਇਹ ਆ ਵੀ ਮੱਝ ਭਾਰੀ ਆ ਪੂਰੀ, ਚੰਗੇ ਕੱਦ ਕਾਠ 'ਚ। ਲੈ ਜਾਓ। ਬਾਕੀ ਆ ਪਿੱਠ ਪੁੜੇ ਤੋਂ ਦੇਖ ਸਕਦੇ ਜੀ, ਤੇ ਥੱਲਿਆਂ ਵੀ ਇੱਕ ਵਾਰੀ ਦੇਖ ਸਕਦੇ। ਕਿੰਨਾ ਫਿਰ ਰੱਖਣਾ ਮੁੱਲ?
ਮੁੱਲ ਤੇ ਵੀਰ ਜੀ ਦਾ ਨੱਬੇ ਹਜ਼ਾਰ ਜੀ, ਪਚਾਸੀ ਹਜ਼ਾਰ ਦੀ ਦੇ ਦਈਏ।
ਅੱਛਾ, ਕਰ ਦਈਏ ਮਾਨਤਾ ਨਾ ਹੋਰ,
ਦੱਸੋ ਕਿੰਨਾ ਕਰ ਦਈਏ?
ਬਿਆਸੀ ਦੇ ਦਈਏ।
ਪੂਰੇ ਅੱਸੀ ਹਜ਼ਾਰ ਦੀਆਂ ਉਹਨਾਂ ਦੇ ਦੇ ਦਿਆਂ।
ਅੱਛਾ, ਅੱਸੀ ਦੀ ਦੇ ਦੇਣੀ ਹੈ। ਠੀਕ ਹੈ ਜੀ।
ਆ ਵੀ ਝੋਟੀ ਸੂਈ ਏ, ਇਹਦੇ ਮਗਰ ਵੀ ਕੱਟੀ ਏ, ਨਾੜੂ ਤੇ ਬੱਚਾ ਜੇ ਵੀ ਤੀਜਾ ਦਿਨ ਜੇ ਸੂਈ ਨੂੰ ਨੌ ਦਸ ਕਿਲੋ ਬੋਲਾ ਹੀ ਹੋਊਗਾ ਇਹਦੇ ਲਈ ਵੀ।
ਇਹ ਵੀ ਸੂਈ ਸਵਾਈ ਆ ਇਹਦੇ ਮਗਰ। ਠੀਕ ਹੈ ਜੀ।
ਚਵਾਈ ਕਿਤੇ ਲੱਗੀ ਉਹ ਕੱਲ ਨੂੰ ਗੱਲਾਂ।
ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਵੀ ਬਾਰਾਂ ਤੇਰਾਂ ਕਿਲੋ ਦੇ ਜੂਗੀ, ਲੋਹੀ ਝੋਟੀ ਆ, ਵੇਖੋ ਕਿੱਡੀ ਚੰਗੀ।
ਤੋਰ ਦੋ ਫਿਰ।
ਤੋੜਦਾ ਇਹਨੂੰ ਫਿਰ।
ਇਹ ਨਾ ਮਈਆਂ ਵੀਰ ਜੀ ਤਿੰਨੇ ਪਰਸੋਂ ਹੀ ਪਾਈਆਂ ਸੀ ਵੀਡੀਓ 'ਚ, ਛੇ ਬੰਦਿਆਂ ਨੇ ਲਈਆਂ, ਸਾਈ ਵੀ ਪੰਜ ਹਜ਼ਾਰ ਰੁਪਈਆ ਪਾਈ ਆ, ਤੇ ਉਹ ਆਂਦੇ ਗਿਆਰਾਂ ਬਾਰਾਂ ਤਰੀਕ ਨੂੰ ਖੜਨੀਆਂ, ਤੇ ਮੈਂ ਉਹਦੇ ਦਿਨ ਨਹੀਂ ਰੋਕਣਾ ਸੀ।
ਹਾਂਜੀ। ਅੱਛਾ,
ਤੇ ਮਈਆਂ ਇਹਦੇ ਥੱਲੇ ਦੁੱਧ ਹੀ ਦਸ ਕਿਲੋ ਦੇ ਹੋਊਗਾ, ਨੌ ਕਿਲੋ ਕਰਕੇ ਕੋਈ ਬੋਲਾ ਚੋ ਕੇ ਤਸੱਲੀ ਕਰਕੇ ਖੜੇ। ਡੇਰੀ ਜਾਂਦੇ ਲਈਆਂ ਸੀ ਤਿੰਨੇ।
ਬਾਕੀ ਥੱਲਿਆਂ ਬੜੀ ਚੰਗੀ ਤਿਆਰ ਹੋਈ ਹੈ ਇਹ ਵੀ। ਆਹ ਦੇਖ ਸਕਦੇ ਜੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣ ਵੀ ਤੁਹਾਨੂੰ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਬਾਕੀ ਗੋਲ ਸਿੰਗ ਦੀ ਆ, ਲੋਹੀ ਮੱਝ।
ਸ਼ਕੀਨ ਝੋਟੀ ਵੇਖੋ ਗੱਡੀ ਏ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਦਾ ਪਚਾਸੀ ਹਜ਼ਾਰ ਜੀ, ਤੇ ਕੱਲ੍ਹ ਵੇਚੀ ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਸਾਈ ਵੀ ਆਈ ਆ।
ਅੱਛਾ। ਹਾਂਜੀ। ਅੱਛਾ।
ਤੇ ਉਹ ਆਂਦੇ ਸੀ ਗਿਆਰਾਂ ਬਾਰਾਂ ਤਰੀਕ ਨੂੰ ਸਾਡੇ ਪੈਸੇ ਆਉਣ ਵਾਲੇ, ਪਹਿਲਾਂ ਆਂਦੇ ਆਉਣੇ ਆ ਤੇ ਲੈ ਜਾਂਗੇ ਅੱਜ ਬਾਰੇ। ਉਹ ਮੁੜ ਕੇ ਉਹਨਾਂ ਸਵੇਰੇ ਫੋਨ ਕਰਤਾ ਵੀ ਸਾਡੇ ਪੈਸੇ ਨਾ ਲੇਟ ਹੋ ਗਏ, ਦਿਹਾੜੀ ਮਿਲਣੇ ਨਹੀਂ ਕਿਤੋਂ ਲੈਣੇ ਆ।
ਅੱਛਾ। ਅੱਛਾ।
ਤੇ ਇਸ ਕਾਰਨ ਕਰਕੇ ਅਠੱਤਰ ਹਜ਼ਾਰ ਦੀ ਦਿੱਤੀ, ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ। ਚੋ ਕੇ ਤਸੱਲੀ ਕਰਕੇ ਦੋ ਡੰਗ ਖੜੇ ਭਾਵੇਂ ਕੋਈ
ਠੀਕ ਹੈ ਜੀ। ਤੇ ਬਾਕੀ ਆ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਝੋਟੀ।
ਉਹ ਸਾਈ ਪਾ ਦੇ, ਨਹੀਂ ਕੋ ਆਸਰਾ ਵੀਡੀਓ ਕਾਲ ਤੇ ਭਾਵੇਂ ਦੋ ਡੰਗ ਚਵਾਵੇ।
ਠੀਕ ਹੈ ਜੀ।
ਹਾਂਜੀ, ਜਿਹੜੀ ਮਰਜ਼ੀ ਮਹੀਂ ਦੋ ਦੋ ਡੰਗ ਚੋ ਕੇ ਖੜੇ ਕੋਈ।
ਤੇ ਹੁਣ ਆ ਜਿਹੜੀ ਮੱਝ ਹੈ ਪੂਰੀ ਭਾਰੀ ਆ ਮੱਝ ਜਿਹੜੀ ਹੈਵੀ ਮੱਝ ਆ।
ਹਾਂਜੀ,
ਤੇ ਥਣ ਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾਈਏ।
ਇਹਦੇ ਮਗਰ ਕੱਟੀ ਬੜੇ ਟਾਪ ਦੀ ਵੀਰ ਜੀ।
ਕੱਟੀ ਬੜੇ ਕਮਾਲ ਦੀ ਹੈ ਜਿਹੜੀ ਇਹਦੇ ਮਗਰ।
ਚੱਲ
ਬਾਕੀ ਮਿਲਕਵੇਨ ਵੀ ਦੇਖ ਸਕਦੇ ਜੇ,
ਵੇਖੋ ਟਰਾਂਟੇ ਦੀ ਮਹੀਂ ਆ,
ਚੰਗਾ ਭਾਰਾ ਸਟਰਕਚਰ ਆ, ਪੂਰੀ ਹੈਵੀ ਆ ਮੱਝ ਜਿਹੜੀ। ਬਾਕੀ ਇਹਦੇ ਮਗਰ ਕੱਟੀ ਜਿਹੜੀ ਬੜੇ ਕਮਾਲ ਦੀ ਹੈ।
ਕੱਟੀ ਵੀ ਖਾਲ ਦਨੇ ਆਣਗੇ ਸਾਰੇ ਬੱਚੇ ਸਾਰੇ।
ਬੱਚੇ ਤੁਹਾਨੂੰ ਐਂਡ ਤੇ ਦਿਖਾ ਦਾਂਗੇ, ਸਾਰੇ ਬਿਲਕੁਲ ਕੋਲੇ ਹੀ ਬੱਚੇ ਆ।
ਇਹਨੂੰ ਵਿੱਚ ਪਰਾਂ ਨੂੰ।
ਆਹ ਦੇਖ ਸਕਦੇ ਹਵਾਨਾ ਇਹਦਾ। ਇਹਦਾ ਫਿਰ ਵੀਰ ਜੀ ਕਿੰਨਾ ਜੇ ਮੁੱਲ?
ਮੁੱਲ ਤੇ ਵੀਰ ਜੀ ਦਾ ਇੱਕ ਦਸ ਜੇ, ਤੇ ਲੱਖ ਰੁਪਈਏ ਦੀ ਦਿੱਤੀ ਆ, ਲੱਖ ਦੀ ਦੇ ਦਾਂਗੇ।
ਅੱਛਾ। ਅੱਛਾ, ਪੂਰੇ ਲੱਖ ਦੀ ਦੇਣੀ ਹੈ ਨਾ?
ਹਾਂਜੀ,
ਠੀਕ ਹੈ ਜੀ। ਤੇ ਆ ਵੀ ਮੱਝ ਜਿਹੜੇ ਚੰਗੇ ਕੱਦ।
ਇਹ ਵੀ ਪਰਸੋਂ ਦੀ ਸੂਈ ਜੇ, ਮਗਰ ਕਟਾ ਜਿਹਦੇ।
ਠੀਕ ਹੈ ਜੀ। ਇਹ ਕਿੰਨਾ ਕੁ ਦੁੱਧ ਭਰ ਜੂਗੀ?
ਦੁੱਧ ਵੀਰ ਜੀ ਗਿਆਰਾਂ ਬਾਰਾਂ ਬਾਰਾਂ ਕਿਲੋ ਚਵਾ ਜੂਗੀ, ਅੱਠ ਕਿਲੋ ਦੇ ਕਿਹੜੇ ਬੋਲਾ ਹੀ ਹੋਣਾ ਥੱਲੇ। ਉਹ ਚੋ ਕੇ ਖੜੇ ਕਿਤੇ ਚਵਾ ਲੱਗਾ ਕਾਹਨੂੰ ਗੱਲਾਂ।
ਅੱਛਾ। ਠੀਕ ਹੈ, ਲੈ ਜਾ ਫਿਰ। ਬਾਕੀ ਕੱਦ ਕਾਠ ਦੀ ਚੰਗੀ ਆ। ਇਹ ਆ ਵੀ ਤਾਜੀ ਸੂਈ ਥੋੜੀ ਲੱਪੇ ਜਿਹੇ ਆ। ਬੰਦ ਵੀਰ ਜੀ।
ਗਾਈ ਹੋਣੀ
ਤੇ ਥਣ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਕਿਲੋ ਤੋਂ ਬਾਹਰ ਗਾੜ ਹੋਊਗੀ ਹੋਣੀ ਇਹਦੀ। ਵੇਖੋ
ਤੇ ਇਹਦਾ ਫਿਰ ਮੁੱਲ
ਇਹ ਪਝੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹੋਰ ਕਰ ਦਈਏ ਮਾਨ।
ਦੋ ਛੱਡ ਦੀ ਤਿਹੱਤਰ ਦੀ, ਸੱਤਰ ਹਜ਼ਾਰ ਦੀ ਪੂਰੇ ਦੀ।
ਬਹੱਤਰ ਦੀ ਦੇ ਦਈਏ। ਠੀਕ ਹੈ ਜੀ।
ਇੱਕ ਗਾਂ ਵੀ ਹੈਗੀ ਤੋਕੜ ਗੱਭਣ।
ਚਲੋ ਵੀ ਗਾਂ ਤੋਕੜ ਗੱਭਣ ਦਿਖਾ ਦਈਏ। ਆਹ ਸਾਰੇ ਬੱਚੇ ਆ ਤੇ ਆਹ ਵੱਡੀ ਮੱਝ ਦੀ ਕੱਟੀ ਆ, ਪੂਰੀ ਕਮਾਲ ਦੀ ਕੱਟੀ ਆ ਜਿਹੜੀ ਚੰਗੇ ਟੀਕੇ ਦੀ ਆ। ਤੇ ਆਹ ਜਿਹੜੀ ਤੀਸਰੇ ਨੰਬਰ ਤੇ ਵੱਡੀ ਮੱਝ ਦਿਖਾਈ ਸੀ ਉਹਦੀ ਕੱਟੀ ਆ। ਤੇ ਬਾਕੀ ਆਹ ਬੱਚੇ ਆਪਾਂ ਦੇਖ ਸਕਦੇ ਆ ਤਾਜ਼ੇ ਜਿਹੜੇ ਨਾੜੂ ਜਿਹੜੇ ਬਿਲਕੁਲ ਨਾਲ ਆ।
ਉਹ ਉੱਤੋਂ ਦੀ ਘੁੰਮਿਆ।
ਆਹ ਜਿਹੜੀ ਤੋਕੜ ਗੱਭਣ ਗਾਂ ਆ, ਕਿੰਨੇ ਚਿਰ ਦੀ ਚੈੱਕ ਪਾਸ ਹੈ ਵੀਰ ਜੀ?
ਇਹ ਛੇ ਵੀਰ ਜੀ ਮਹੀਨੇ ਹੋ ਗਏ, ਸਤਵਾਂ ਲੱਗਣ ਵਾਲਾ ਅੱਜ ਭਲਕੇ ਚ।
ਅੱਛਾ, ਤੇ ਦੁੱਧ?
ਹਾਂਜੀ, ਦੁੱਧ ਚਾਰ ਕਿਲੋ ਜੀ।
ਅੱਛਾ,
ਬਾਕੀ ਚਵਾਈ ਚੋਈ ਠੰਡੀ ਧੀਰੀ ਬੜੀ ਦਾ ਭਾੜਾ ਮੁੱਲ ਪਾ ਕੇ।
ਇਹ ਆ ਵੀ ਚਲੋ ਚਾਹ ਪਾਣੀ ਦਾ ਕਿਸੇ ਵੀਰ ਦਾ ਸਾਰੀ ਜਾਊਗੀ।
ਹਾਂਜੀ, ਦੁੱਧ ਵੱਧ ਸਕਦੀ ਸਾਡੇ ਕੋਲ ਸੇਵਾ ਸੋਹਣੀ ਮਾਲ ਜ਼ਿਆਦਾ ਆ, ਖਾਣ ਬੜਾ ਚੰਗਾ ਆ।
ਆ ਥਣ ਦੇ ਦੇਖ ਸਕਦੇ ਜੀ, ਤੋੜ ਕੇ ਤੁਹਾਨੂੰ ਦਿਖਾ ਦਈਏ, ਮੁੱਲ ਦੱਸਦੇ ਫਿਰ।
ਇਹ ਕੱਟੀ ਨੀ
ਬੰਦ ਵੀਰ ਜੀ।
ਇੱਥੇ ਬੰਨਣੀ ਆ ਪੱਠੇ
ਪਰੇ ਬੰਨੇ ਚ ਬੱਚੇ ਬੰਨ ਪਰੇ ਬੰਨ
ਪੱਠੇ ਸਾਲੇ ਅੱਗੇ ਕਰ ਦਿੰਦਾ ਇਹ।
ਪਰੇ ਬੰਨਣਾ ਉਧਰ ਕਰਦੇ।
ਟੈਟ ਜੀ ਕਰਕੇ ਬੰਨ।
ਤੇ ਆਹ ਹਵਾਨਾ ਜਿਹੜਾ ਇਹਦਾ ਮਗਰੋਂ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਦਾ ਵੀਰ ਜੀ ਪੰਜੀ ਹਜ਼ਾਰ,
ਚੌਵੀ ਦੇ ਦਈਏ।
ਤੇਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ
ਅੱਛਾ, ਤੇਈ ਦੀ ਦੇ ਦੇਣੀ ਆ। ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਪਸ਼ੂ ਖਰੀਦੇ।
ਤਸੱਲੀ ਕਰਕੇ ਖੜੇ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।